ਨਹੀਂ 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 ਨਹੀਂ,
ਲੈ, ਇਹਨੂੰ ਪਤਾ ਨਹੀਂ ਹੁਣ ਕੀ ਫੇਰ ਹੋ ਗਿਆ ਜੀ। ਇਹ ਤਾਂ ਅੱਖ ਨਹੀਂ ਲੱਗਣ ਦਿੰਦੀ ਤੇ ਇਹਨੂੰ ਪਤਾ ਨਹੀਂ ਹੁਣ ਕੀ ਹੋ ਗਿਆ, ਫੇਰ ਡਈ ਸਿਰ ਮਾਰ।
ਹਾਏ ਨਹੀਂ, ਹਾਏ ਨਹੀਂ, ਕਿੱਥੇ ਚੱਲ ਚਲੇ?
ਕੀ ਗੱਲ ਵਾ, ਕੀ ਗੱਲ ਵਾ?
ਹਾਏ ਮੰਮੀ, ਉਹ ਬੁੱਢੀ ਫੇਰ ਲੈ ਕੇ ਭੱਜ ਗਈ ਨਿਆਣਾ।
ਆਏ ਨੀ ਭੈਣਾ, ਨਹੀਂ ਖੜਿਆ।
ਹਾਏ, ਕਿੱਥੇ ਗਈ? ਉਹਨੂੰ ਆਵਾਜ਼ ਮਾਰ,
ਮੈਂ ਇੱਥੇ ਹਾਂ ਲੰਮੀ ਪਈ ਤੇਰੇ ਲਾਗੇ। ਮੈਂ ਤਾਂ ਹੁਣੇ ਹਜੇ ਲਾ ਕੇ ਲੰਮੀ ਪਈ, ਮੇਰੀ ਅੱਖ ਵੀ ਨੀ ਲੱਗੀ ਤੇ ਤੂੰ ਫੇਰ ਉੱਠ ਖਲੋਤੀ ਆ।
ਕਿੱਥੇ ਗਈ ਹੈ ਮੰਮੀ? ਉਹ ਦੱਸਦੇ ਕਿਉਂ ਨਹੀਂ ਹੈ ਮੈਨੂੰ?
ਕਿਤੇ ਨੀ ਗਈ, ਕੋਈ ਨਹੀਂ ਆਇਆ ਇੱਥੇ।
ਹਾਏ ਨਹੀਂ, ਉਹ ਆਇਆ ਸੀ, ਮੈਂ ਵੇਖਿਆ ਉਹਨੇ ਨਿਆਣਾ ਦੇਣ ਡਈ ਸੀ ਉਹ ਤੇ ਮੇਰਾ।
ਕਿਹਨੂੰ ਦੇਤਾ ਨਿਆਣਾ ਤੇਰਾ ਉਹਨੇ? ਉਹਨੂੰ
ਹਾਏ, ਦੋ ਬੁੜੀਆਂ ਸੀ ਮੰਮੀ।
ਨਿਆਣਾ ਆਇਆ ਕਿੱਥੋਂ ਪਹਿਲਾਂ ਇਹ ਦੱਸ।
ਹਾਏ
ਕਿੱਥੇ ਕਿੱਥੇ ਹੈ ਕੁਛ? ਵੇਖ ਧਿਆਨ ਨਾਲ, ਮੈਂ ਉੱਥੇ ਲੰਮੀ ਪਈ ਆ, ਦਰਵਾਜ਼ਾ ਢੁੱਕਾ, ਕਿੱਦਾਂ ਦੀ ਕੋਈ ਆ ਗਿਆ?
ਪਰ ਮੰਮੀ, ਉਹ ਬੁੱਢੀ ਕਿੱਥੇ ਗਈ ਆ? ਉਹਨੂੰ ਆਵਾਜ਼ ਮਾਰੋ, ਉਹਨੂੰ ਪੁੱਛੋ ਸਾਰਾ ਕੁਝ ਸੱਚ।
ਨੀ ਭੈਣਾ, ਕੋਈ ਨਹੀਂ ਆਈ, ਕੋਈ ਨਹੀਂ ਆਈ। ਓਦਾਂ ਤੈਨੂੰ
ਹਾਏ ਮੰਮੀ, ਆਈ ਮੈਂ ਵੇਖੀ, ਹੁਣੇ ਵੇਖੀ ਸੀ ਮੈਂ।
ਵਹਿਮ ਹੋ ਗਿਆ, ਕੋਈ ਨਹੀਂ ਆਇਆ। ਮੈਂ ਇੱਥੇ ਆ, ਮੇਰੀ ਅੱਖ ਨਹੀਂ ਲੱਗੀ ਮਾੜੀ ਜੀ ਤੇ ਮੈਂ ਫੇਰ ਉੱਠ ਕੇ ਤੇਰੇ ਲਾਗੇ ਆ ਗਈ ਆ। ਮੈਂ ਕਿਤੇ ਨਹੀਂ ਗਈ ਹੈਗੀ।
ਹਾਏ, ਤੁਸੀਂ ਵੀ ਸੁੱਤੇ ਰਹੇ ਲੱਗਦਾ ਮੇਰੇ ਵਾਂਗੂ।
ਨਹੀਂ ਮੈਂ ਸੁੱਤੀ, ਮੈਂ ਤਾਂ ਬਾਹਰੋਂ ਫਿਰ ਤੁਰ ਕੇ ਆਣ ਕੇ ਲੰਮੀ ਪਈ ਮਾੜਾ ਜਿਹਾ ਤੇ ਅੱਖ ਹੀ ਲੱਗੀ ਤੇ ਤੂੰ ਫੇਰ ਰੌਲਾ ਪਾਉਣ ਲੱਗ ਪਈ।
ਉਹ ਬੁੱਢੀ ਕਿੱਥੇ ਗਈ ਆ?
ਆਈ ਨਹੀਂ ਕੋਈ, ਜਾਣਾ ਕਿੱਥੇ ਕਿਸੇ ਨੇ।
ਨਹੀਂ, ਉਹ ਜਿਹੜੀ ਆਪਣੇ ਘਰ ਇੱਥੇ ਰਹਿੰਦੀ ਆ, ਜਿਹੜੀ ਚੋਰ ਵਾ, ਉਹ ਕਿੱਥੇ ਗਈ?
ਹਾਏ ਰੱਬਾ, ਉਹ ਤੇ ਘਰ ਤੇਰੀ ਸੱਸ ਵਾ, ਉਹਨੇ ਤੇ ਇੱਥੇ ਰਹਿਣਾ, ਉਹਨੇ ਕਿੱਥੇ ਚਲ ਜਾਣਾ ਵਾ?
ਤੇ ਆਵਾਜ਼ ਮਾਰੋ ਫਿਰ ਉਹਨੂੰ, ਕਿੱਥੇ ਆ?
ਉਹ ਇੱਥੇ ਹੀ ਕੰਮ ਕਰਨ ਡਈ ਬਾਹਰ, ਮੈਨੂੰ ਕਹਿੰਦੀ ਇਹਦੇ ਲਾਗੇ ਰਹਿ, ਮੈਂ ਹੁਣ ਕੰਮ।
ਕੰਮ ਨਹੀਂ ਕਰਨ ਡਈ, ਮੈਨੂੰ ਪਤਾ ਉਹ ਕਿੱਥੇ ਗਈ ਆ। ਉਹ ਗਈ ਨਿਆਣਾ ਲੈ ਕੇ, ਤਾਂ ਹੀ ਤੇ ਘਰ ਹੈ ਨਹੀਂ ਆ।
ਹਾਏ ਬਾਬਾ, ਇੱਥੇ ਹੀ ਆ ਜਾਂਦੀ ਆ ਤੇ ਬਾਥਰੂਮ 'ਚ ਗਈ, ਕੱਪੜੇ ਧੋਣ ਵਾਲੇ ਥੋੜੇ ਜਾਂਦੀ, ਚੱਲ ਮੈਂ ਹੰਗਾ ਲਾਵਾਂ।
ਬਾਥਰੂਮ 'ਚ ਵਾ?
ਆਹੋ, ਬਾਥਰੂਮ 'ਚ ਵਾ ਤੇ ਕਿੱਥੇ ਜਾਣਾ, ਗੇਟ ਤੇ ਦੋਵੇਂ ਬੰਦ ਵਾ।
ਪੱਕਾ ਉਹ ਬੁੱਢੀ ਬਾਥਰੂਮ 'ਚ ਹੈ ਨਾ?
ਆਹ ਕਿਹੜੀ ਬੁੱਢੀ ਬਾਥਰੂਮ, ਤੇਰੀ ਸੱਸ ਹੀ ਬਾਥਰੂਮ 'ਚ, ਕੋਈ ਨਹੀਂਗਾ।
ਤੁਸੀਂ ਮੈਨੂੰ ਦੱਸੋ, ਉਹ ਬਾਥਰੂਮ 'ਚ ਹੀ ਹੈ ਨਾ? ਕੋਈ ਨਹੀਂ, ਮੈਂ ਆਪੇ ਵੇਖ ਕੇ ਆਉਂਦੀ ਆ।
ਨਹੀਂ ਭੈਣਾ, ਨਹੀਂ ਆ।
ਪੰਮੀ ਨੂੰ ਕਿਹਾ ਵੀ ਸੀ ਵੀ ਮੈਨੂੰ ਕਮੇਟੀ ਚੁੱਕ ਲੈਣ ਦੇ, ਮੈਨੂੰ ਲੋੜ ਆ, ਪਰ ਇਹਨੇ ਫਿਰ ਵੀ ਵੱਧ ਚੜਾ ਕੇ ਬੋਲੀ ਦੇ ਦਿੱਤੀ ਆ। ਇਹ ਨਹੀਂ ਹਟਦੀ ਹੈਗੀ।
ਕਿੱਥੇ ਆ ਮੰਮੀ? ਵੇਖ ਲਾ, ਬੁੱਢੀ ਬਾਥਰੂਮ ਚ ਨਹੀਂ ਹੈਗੀ। ਤੁਸੀਂ ਕਿਹਾ ਸੀ ਬਾਥਰੂਮ ਚ ਵਾ।
ਹਾਏ ਹਾਏ ਨੀ ਮੈਂ ਕੀ ਕਰਾਂ?
ਆ ਆ ਆ ਵੇਖ ਲਾ, ਉਹ ਬਾਹਰੋਂ ਆਉਣ ਡਈ। ਤੈਨੂੰ ਮੈਂ ਕਿਹਾ ਸੀ ਨਾ ਬੁੱਢੀ ਬਾਹਰ ਗਈ ਆ, ਤੂੰ ਮੰਨਦੀ ਨਹੀਂ ਮੇਰੀ ਗੱਲ।
ਤੂੰ ਤਾਂ ਕੱਪੜੇ ਧੋਣ ਨਹੀਂ ਚੱਲ ਗਈ ਹੋ ਘੜੀ ਬਾਹਰ।
ਆਹ ਮੈਂ ਆ ਮੈਂ ਤਾਂ ਉਧਰ ਗਈ ਕਮੇਟੀ ਵੱਲ,
ਬਾਹਰ ਕਿੱਧਰ ਗਈ ਆ
ਲੈ
ਮੰਮ- ਮੰਮੀ? ਤੇ ਮੈਂ ਝੂਠ ਬੋਲਣ ਡਈ ਆ।
ਮੈਂ ਕਮੇਟੀ ਵੱਲ ਬੋਲੀ ਦੇ ਕੇ ਆਈ ਆ।
ਨਹੀਂ, ਮੈਂ ਤੇਰੇ ਲਾਗੇ ਬੈਠੀ ਅੰਦਰ, ਮੈਂ ਬੂਹਾ ਢੋਇਆ, ਮੈਨੂੰ ਇੰਨਾ ਕਹਿ ਗਈ ਕਿ ਮੈਂ ਕੱਪੜੇ ਧੋਣ ਲੱਗੀ ਆ ਭੈਣ ਜੀ, ਤੇ ਮੈਂ ਕਿਹਾ ਜਾ ਧੋ ਲੋ।
ਭੈਣ ਜੀ, ਮੈਂ ਤਾਂ ਕੱਪੜੇ ਧੋਣ ਡਈ ਹਾਂ, ਮੈਨੂੰ ਚੇਤਾ ਆ ਗਿਆ ਵੀ ਬੋਲੀ ਦਾ ਟਾਈਮ ਹੋ ਗਿਆ, ਮੈਂ ਫਿਰ ਉੱਥੋਂ ਛੱਡ ਕੇ ਤੇ ਬੇਲੀ ਵੱਲ ਚਲੇ ਗਈ।
ਹਾਂ ਹਾਂ, ਮੈਨੂੰ ਪਤਾ, ਤੈਨੂੰ ਚੇਤਾ ਆਇਆ ਵੀ ਨਿਆਣਾ ਚੁੱਕਣਾ। ਮੰਮੀ ਨਿਆਣਾ ਚੁੱਕ ਕੇ ਭੱਜ ਕੇ ਗਈ ਆ।
ਹਾਏ ਭੈਣ ਮੇਰੇ, ਕਿਹੜਾ ਨਿਆਣਾ?
ਤੂੰ ਤੇ ਬੁੱਢੀ ਹੋਰ ਨਹੀਂ ਮਿਲੀ ਤੈਨੂੰ? ਬੁੱਢੀ ਮਿਲੀ
ਮੈਨੂੰ ਕੋਈ ਨੀ ਮਿਲੀ ਬੁੱਢੀ, ਮੈਂ ਤਾਂ ਕਮੇਟੀ 'ਚ ਬੋਲੀ ਦੇ ਕੇ ਆਉਣ ਡਈ ਆ।
ਤੇ ਉੱਥੇ ਕੌਣ ਸੀ?
ਉੱਥੇ ਬੁੱਢੀਆਂ ਹੋਰ ਹਨ।
ਵੇਖਿਆ ਮੰਮੀ, ਉੱਥੇ ਬੁੱਢੀ
ਆਹੋ, ਅਸੀਂ ਕਿੰਨੀਆਂ ਬੁੱਢੀਆਂ ਬੰਦੇ ਵੀ ਵਿੱਚ ਹਨ, ਉਹ ਤੇ ਮੈਂ ਕਮੇਟੀ ਦੀ ਬੋਲੀ ਦੇਣ ਡਈ ਹਾਂ।
ਇਹ ਭੈਣਾ ਦੱਸ ਕੇ ਗਈ ਸੀ ਮਾੜਾ ਜਿਹਾ ਮੈਨੂੰ।
ਵੇਖਿਆ ਮੰਮੀ, ਕਹਿੰਦੀ ਉੱਥੇ ਬੁੜੀਆਂ ਹੀ ਮੈਨੂੰ ਇੱਕ ਦਿਖੀ, ਕੀ ਪਤਾ ਕਿੰਨੀਆਂ ਕੀ ਉੱਥੇ, ਕਿੰਨੀਆਂ ਇਕੱਠੀਆਂ ਕੀਤੀਆਂ।
ਹਾਏ ਰੱਬਾ ਮੇਰੇ, ਉੱਥੇ ਕਮੇਟੀ ਦੀ ਬੋਲੀ ਹੋਣ ਡਈ, ਮੈਂ ਤਾਂ ਉੱਥੇ ਗਈ ਹਾਂ, ਮੈਂ ਉੱਥੇ ਕਿਹੜੀ ਬੁੱਢੀਆਂ ਇਕੱਠੀਆਂ ਕਰਦੀ ਫਿਰਦੀ ਹਾਂ।
ਕਿਹੜੀ ਕਮੇਟੀ ਹੁੰਦੀ?
ਅਬ ਮੈਂ ਕਮੇਟੀ ਪਾਈ ਪੰਮੀ ਵਾਲ, ਮੈਂ ਉੱਧਰ ਗਈ ਹਾਂ।
ਚੋਰ ਵੀ ਕਮੇਟੀਆਂ ਪਾਉਣ ਡੈ ਪਏ ਹੁਣ।
ਹਾਏ ਚੋਰ ਕਰ ਗਿਆ, ਸਾਡਾ ਘਰ ਵਾ, ਮੈਂ ਚੁੰਮਦਾ ਸਾਂ, ਆਪਣੇ ਘਰ ਕਮੇਟੀਆਂ ਨਹੀਂ ਪਾਉਣੀਆਂ।
ਭੈਣਾ ਕਮੇਟੀ ਚੁੱਕੀ ਤਾਂ ਪੈਸੇ ਲੈ ਕੇ ਤੈਨੂੰ ਵੀ ਕਿਸੇ ਪਾਸੇ ਲਾਉਣਾ ਕਿ ਨਹੀਂ ਲਾਉਣਾ?
ਆਹੋ
ਅੱਛਾ ਮੰਮੀ, ਆਪਣਾ ਇਲਾਜ ਕਰਾਉਣਾ, ਮੇਰੀ ਮੰਮੀ ਦਾ ਇਲਾਜ ਕਰਾਉਣਾ ਵਾ।
ਆਹੋ ਤੇਰਾ ਕਰਾਉਣਾ ਵਾ ਤੇਰਾ।
ਮੰਮੀ ਠੀਕ ਤੇ ਤੂੰ ਨਹੀਂ ਨਾ ਮੇਰਾ ਲਾਈ ਜਾਨੀ ਆ।
ਨੀ ਭੈਣਾ ਤੂੰ ਸਾਨੂੰ ਬਿਮਾਰ ਕਰ
ਠੀਕ ਤੇ ਤੂੰ ਨਹੀਂ ਜਿਹੜੀ ਸਾਨੂੰ ਪਛਾਣ ਨਹੀਂ ਰਹੀ।
ਹਾਏ ਗਰਮੀ ਕਿੰਨੀ ਲੱਗਣ ਦੀ, ਹਾਏ ਮੈਨੂੰ ਗਰਮੀ ਲੱਗਣ ਦੀ, ਪਰੇ ਹੋ ਜਾਓ, ਮੈਂ ਅੰਦਰ ਚੱਲੀ, ਏਸੀ ਲਾਉਣ ਲੱਗੀ ਆ।
ਲਾ ਦੇਣੀ ਤੈਨੂੰ ਮੈਂ ਏਸੀ ਵੀ। ਉਹਦੀ ਤੇ ਸੁਣ ਲੈ ਜਿੱਧਰ ਗਈ ਸੀ ਉਹ ਉਹਨੂੰ ਤੇ।
ਉਹਦੀ ਮੈਂ ਕਿਉਂ ਸੁਣਾ?
ਹਾਂ
ਮੈਂ ਉਹਦੀ ਭੈਣ ਵਾਂ ਵੀ ਉਹਦੀਆਂ ਗੱਲਾਂ ਸੁਣੀ ਜਾਵਾਂ। ਆਹੋ।
ਮੈਂ ਬੋਲੀ ਕਮੇਟੀ ਵੱਲ ਗਈ ਤੇ ਕਮੇਟੀ ਵੀ ਮੇਰੇ ਕੋਲ ਚੁੱਕੀ ਗਈ।
ਹਾਏ ਏਡੀ ਭਾਰੀ ਕਮੇਟੀ ਨੇ ਮੈਨੂੰ ਨਾਲ ਲੈ ਜਾਂਦੇ, ਮੈਂ ਚੁੱਕ ਲਿਆਂਦੀ।
ਉਹ ਪੁੱਤ ਪਹਾੜੀ ਨਹੀਂ ਹੈਗੀ, ਕਮੇਟੀ ਦੀ ਬੋਲੀ ਹੋਣ ਡਈ ਤੇ ਉਹਨਾਂ ਨੇ ਕਮੇਟੀ ਦੀ ਬੋਲੀ ਵਧਾਤੀ ਤੇ ਮੈਂ ਕਮੇਟੀ ਚੁੱਕੀ ਨਹੀਂ, ਬਹੁਤੀ ਘਾਟੇ ਚੜ ਗਈ, ਮੈਂ ਫਿਰ ਕਿੱਦਾਂ ਚੁੱਕ ਲੈਂਦੀ?
ਕਮੇਟੀ ਦੀ ਬੋਲੀ ਕਿਹੜੀ ਸੀ, ਹਿੰਦੀ ਸੀ ਕਿ ਪੰਜਾਬੀ ਸੀ?
ਪੰਜਾਬੀ ਸੀ ਪਰ ਪੈਸਿਆਂ ਦੀ ਬੋਲੀ ਸੀ, ਪੈਸੇ ਲੈਣੇ ਹਨ।
ਤਾਂ ਵੀ ਤੁਹਾਡੇ ਕੋਲ ਚੁੱਕੀ ਨਹੀਂ ਗਈ ਜੇ ਪੰਜਾਬੀ ਦੀ ਬੋਲੀ ਸੀ ਤੇ।
ਉਹ ਪੁੱਤ ਮੈਂ ਪੈਸਿਆਂ ਦੀ ਬੋਲੀ ਲੈ ਉਹ ਲੈਣ ਗਈ ਹਾਂ, ਬੋਲੀ ਦਿੱਤੀ ਸੀ ਵੀ ਮੈਂ ਪੈਸੇ ਲੈ ਕੇ ਆਉਂਗੀ ਤੇ ਤੇਰਾ ਇਲਾਜ ਕਰਾਉਣਾ ਸੀ।
ਬੋਲੀ ਦੇ ਪੈਸੇ ਮਿਲ ਜਾਂਦੇ?
ਹਾਂ ਮਿਲ ਜਾਂਦੇ ਆ, ਅਸੀਂ ਪੈਸੇ ਥੋੜ੍ਹਾ ਥੋੜ੍ਹਾ ਦੇਈਦੇ ਮਹੀਨੇ ਮਹੀਨੇ ਬਾਅਦ, ਕਿਸ਼ਤ ਵੱਜਦੀ ਆ ਉਹਦੀ।
ਮੈਂ ਇੰਨਾ ਬੋਲਣ ਡਈ ਆ, ਮੈਨੂੰ ਤਾਂ ਤੁਸੀਂ ਪੈਸੇ ਨਹੀਂ ਦੇਣ ਦੇ, ਨਾਲੇ ਕਹਿੰਦੇ ਬੋਲਣ ਤੇ ਪੈਸੇ ਮਿਲਦੇ ਆ।
ਨੀ ਭੈਣਾ ਉਹ ਤੇ ਕਮੇਟੀ ਹੀ ਬੋਲੀ ਤੇ ਉਹ ਬੋਲੀ ਦਈਏ ਫਿਰ ਪੈ ਮੈਂਬਰਾਂ ਦੇ ਪੈਸੇ ਇਕੱਠੇ ਹੁੰਦੇ ਫੇਰ ਮਿਲਦੇ, ਏਦਾਂ ਥੋੜੇ ਹੁੰਦੇ ਆ ਤੈਨੂੰ।
ਏਦਾਂ ਤੈਨੂੰ ਕਾਹਦੇ ਪੈਸੇ ਦੇਈਏ ਬੋਲਣ ਦੇ? ਤੂੰ ਸਾਡਾ ਸਾਰੇ ਦਾ ਜੀਣਾ ਹਰਾਮ ਕੀਤਾ, ਤੈਨੂੰ
ਆਹੋ
ਤੇ ਇਕੱਠੇ ਕਿੱਥੋਂ ਇਕੱਠੇ ਕਿੱਥੋਂ ਹੁੰਦੇ ਮੰਮੀ ਪੈਸੇ?
ਪੈਸੇ ਦੇਈਏ। ਪਹਿਲਾਂ ਤੇਰੇ ਜਾ ਕੇ ਉਹਨੂੰ ਡਾਕਟਰ ਨੂੰ ਦੇਵਾਂਗੇ ਨਾ, ਉਧਰ ਦਾ ਸਿਆਪਾ ਕਰਾਂਗੇ ਡਾਕਟਰ ਦਾ, ਆਹ ਫੇਰ ਪਤਾ ਲੱਗੂਗਾ।
ਫੇਰ ਤੈਨੂੰ ਪਤਾ ਲੱਗ ਜੂ ਇਕੱਠੇ ਕਿੱਦਾਂ ਹੁੰਦੇ ਆ।
ਪੈਸੇ ਤੈਨੂੰ ਦਿਓ।
ਇਹਨੂੰ ਬੋਲੀਆਂ ਦਾ ਪਤਾ ਵਾ, ਪੈਸਿਆਂ ਦਾ ਪਤਾ ਵਾ, ਹੋਰ ਨਹੀਂ ਤੇ।
ਆਹੋ
ਬੋਲੀ ਮੈਨੂੰ ਪਤਾ ਨਹੀਂ, ਕਦੇ ਹਾਂ ਕਰਕੇ ਕਦੇ ਹੂੰ ਕਰਕੇ। ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਚੱਲ ਜਾ ਚੱਲ ਜਾ ਚੁੱਪ ਕਰਕੇ ਅੰਦਰ ਨੂੰ, ਤੈਨੂੰ ਗੇੜੇ ਦਵਾਵਾਂ ਤੈਨੂੰ ਮੈਂ ਗੇੜੇ।
ਇਹ
ਜਿਹੜੇ ਦਿੰਦੀ ਫਿਰਦੀ ਆ। ਚੱਲ ਚੱਲ ਲੰਮੀ ਪੈ ਚੱਲ ਕੇ।
ਵੇਖ ਲੈ ਇਹਨੂੰ, ਇਹਨਾਂ ਗੱਲਾਂ ਦਾ ਇਹਨੂੰ ਸਾਰਾ ਪਤਾ ਹੀ, ਬੋਲੀਆਂ ਦਾ ਇਹਨੂੰ ਪਤਾ ਹੀ ਹੈ ਸਾਰਿਆਂ ਨੂੰ, ਪੰਜਾਬੀ ਹੈ ਕਿ ਹਿੰਦੀ ਆ, ਸਾਰਿਆਂ ਨੂੰ ਪਤਾ ਵਾ ਅੰਗਰੇਜ਼ੀ ਦਾ।
ਇਹ ਮਛਲੀ ਬਣੀ ਆ ਦਿਖਾਉਣ ਨੂੰ ਸਾਨੂੰ।
ਮੈਨੂੰ ਤਾਂ ਲੱਗਦਾ ਮਛਲੀ ਬਣੀ ਜਾਪਦੀ।
ਕੋਈ ਨੀ, ਡਾਕਟਰ ਜਿੱਦਣ ਖੜੀ ਇਹਦਾ ਮਸਲ ਪੁਣਾ ਸਾਰਾ ਵੇਖੀ ਕਿੱਦਾਂ ਨਿਕਲਦਾ।
ਆਹੋ, ਹੁਣ ਕਿਹੜੀ ਛੇਤੀ ਬੋਲੀਆਂ ਤੈਨੂੰ ਯਾਦ ਆਉਂਦੀਆਂ ਬੜੀ ਛੇਤੀ।
ਹਾਂ, ਇਹਨੂੰ ਜਿਹੜਾ ਡਾਕਟਰ ਦੇ ਖੜਨਾ ਨਾ, ਇਹਨੂੰ ਵੇਖਿਆ ਵੇਖੀ ਕਿੱਦਾਂ ਦੀ ਪੰਜਾਬੀ ਹਿੰਦੀ ਸਹੀ ਹੁੰਦੀ ਵੇਖੀ ਇਹਦੀ।
ਆਹੋ ਹੋਈ ਕਿ
ਇਹ ਸਾਨੂੰ ਸ਼ਦੈਣ ਬਣਾਇਆ ਵਾ, ਮਾਰਿਆ ਗਰਮੀ ਚ ਇਹਨੇ ਸਾਨੂੰ।
ਉਹ ਕਿ ਮੈਂ ਤਾਂ ਉੱਧਰ ਗਈ ਹਾਂ ਜਾਂ ਬੋਲੀ ਦੇ ਤਾਂ ਉਹ ਵੀ ਨੀ ਕੰਮ ਬਣਿਆ ਮੇਰਾ।
ਹਾਂ ਹਾਂ, ਕੀ ਕਹਿੰਦੀ?
ਉਦੋਂ ਬੋਲੀ ਬੜੀ ਉਹਨਾਂ ਨੇ ਚੁੱਕ ਦਿੱਤੀ ਤੇ ਫਿਰ ਮੇਰੇ ਤਾਂ ਪੱਲੇ ਕੱਖ ਨਹੀਂ ਪੈਣਾ ਤੇ ਫਿਰ ਮੈਂ ਕੀ ਕਰਦੀ?
ਉਹ ਲੋਕਾਂ ਨੂੰ ਆਦਤ ਵਾ, ਜਰਾ ਪਤਾ ਲੱਗ ਜੇ ਕੋਈ ਬੋਲੀ ਦੇਣ ਤੇ ਅੱਧੇ ਬੋਲੀ ਤੇ ਬੋਲੀ ਦਿੰਦੀਆਂ।
ਆਹੋ, ਮੈਂ ਕਹਿ ਕੇ ਵੀ ਆਈ ਉਹਨੂੰ ਵੀ ਮੈਂ ਤਾਂ ਕਮੇਟੀ ਚੁੱਕਣੀ ਹੈ, ਬੋਲੀ ਹਿਸਾਬ ਨਾਲ ਵਧਾਈ।
ਹੂੰ, ਆਹੋ,
ਵੱਟਾਂ ਨੇ ਕਿੱਥੋਂ ਮੈਂਬਰ ਨੇ ਇਕੱਠੇ ਕਰ ਲਏ ਸਾਰੇ, ਤਾਂ ਤੇ ਤਾਂ ਚੜਦੇ।
ਉਹ ਜਦੋਂ ਲੋੜ ਹੋਵੇ ਫਿਰ ਏਦਾਂ ਹੀ ਹੁੰਦੀ ਹੁੰਦੀ ਆ। ਜਦੋਂ ਘਰ ਵਿੱਚ ਪਿਆ ਹੋਵੇ ਨਾ, ਫਿਰ ਏਦਾਂ ਹੀ ਆਹ ਸਾਥ ਏਦਾਂ ਹੀ ਨਹੀਂ ਮਿਲਦਾ ਫਿਰ ਕਿਸੇ ਚੀਜ਼ ਦਾ ਵੀ ਜਦੋਂ ਘਰ ਹੋਵੇ।
ਆਹੋ, ਤੇ ਹੁਣ ਪੱਲੇ ਵੀ ਕੱਖ ਨਹੀਂ ਪਿਆ ਤੇ ਆ ਗਏ। ਚਲੋ ਠੀਕ ਹੈ, ਤੁਸੀਂ ਜਾਓ ਅੰਦਰ, ਮੈਂ ਵੇਖਾਂ ਬਾਥਰੂਮ 'ਚ।
ਚੱਲ ਧੋ ਲੋ ਕੱਪੜੇ।
ਮੰਮੀ ਆ ਵੀ ਕਿੱਡੀ ਵਧੀਆ ਵੀਡੀਓ ਚਲਾਈ ਮੈਂ ਫੋਨ ਤੇ।
ਇਹਦਾ ਪਤਾ ਲੱਗਦਾ?
ਆਹ ਤੇ ਸਟੋਰੀ ਆ, ਤੇ ਸਟੋਰੀ ਚਲਾਉਣੀ ਆ ਦੱਸ।
ਅੱਛਾ, ਸਟੋਰੀ ਦਾ ਤੈਨੂੰ ਪਤਾ ਲੱਗਦਾ ਵਾ, ਤੈਨੂੰ ਪੈਸਿਆਂ ਦਾ ਵੀ ਪਤਾ ਲੱਗਦਾ ਵਾ, ਤੈਨੂੰ ਬੋਲੀਆਂ ਪਾਉਣ ਦਾ ਵੀ ਪਤਾ ਲੱਗਦਾ ਵਾ,
ਤੂੰ ਕਿਹਾ ਹੋਰ ਕਾਹਦਾ ਨਹੀਂ ਪਤਾ ਲੱਗਦਾ?
ਇੱਕ ਤੈਨੂੰ ਆਪਣੇ ਘਰ ਦਾ ਹੀ ਨਹੀਂ ਪਤਾ ਲੱਗਦਾ,
ਤੇ ਘਰ ਤੇ ਬੈਠੀ, ਘਰ ਦਾ ਤਾਂ ਸਾਰਾ ਪਤਾ।
ਤੇ ਫਿਰ ਆਪਣੀ ਸੱਸ ਦਾ ਨਹੀਂ ਪਤਾ?
ਹਾਏ ਕਿਹੜੀ ਸੱਸ? ਚੱਲ ਬਣਾ ਦੋ ਫਿਰ, ਜਾਓ ਉਹਨੂੰ ਕਹਿ ਦੇ ਵੀ ਮੰਨ ਲੈਂਦੀ ਮੈਂ ਆਪਣੀ ਸੱਸ, ਪਰ ਮੈਂ ਕੁੱਟਿਆ ਬੜੀ ਕਰਨੀ ਆ, ਪਰ ਵੇਖ ਲਓ ਫਿਰ।
ਇੱਕ ਪਾਸੇ ਹਟੀ ਤੇ ਦੂਜੇ ਪਾਸੇ ਲੱਗ ਗਈ।
ਤੇ ਫਿਰ ਜਿਹੜੀ ਸੱਸ ਹੁੰਦੀ ਉਹਨੇ ਕੁੱਟ ਤੇ ਖਾਣੀ ਆ ਮੇਰੇ ਕੋਲ। ਫਿਰ ਉਹ ਜਿਹੜੀ ਮੈਂ ਵੀਡੀਓ ਨਹੀਂ ਵੇਖਣ ਦੀ ਆ ਵੇਖ ਨੀ, ਮੈਂ ਸੱਸ ਕੁੱਟਣੀ ਕੁੱਟਣੀ ਸੰਦੂਖਾਂ ਲੈ ਮੈਂ ਫਿਰ ਮੰਮੀ ਮੈਂ ਪੇਟੀ ਉਹਨੇ ਫੜ ਕੇ ਕੁੱਟਣ ਆਉਂਗੀ ਉਹਨੂੰ।
ਤੇਰਾ ਵੀ ਫਿਰ ਹੂੰ ਸੱਸ ਦੇ ਮਤਲਬ ਦਾ ਪਤਾ?
ਤੁਸੀਂ ਇਹਨੂੰ ਕਹੋ ਸੁੱਖ ਮੰਨ ਗਈ ਆ ਵੀ ਤੂੰ ਮੇਰੀ ਸੱਸ ਵਾ, ਤੇ ਮੈਂ ਉੱਧਰ ਅੰਦਰ ਜਾਨੀ, ਮੈਂ ਉਹਨੂੰ ਆਵਾਜ਼ ਮਾਰੂੰਗੀ, ਫਿਰ ਮੰਮੀ ਮੈਂ ਉਹਨੂੰ ਕੁੱਟੂੰਗੀ।
ਇਹ ਸੱਸ ਦੀ ਤੈਨੂੰ ਪੂਰੀ ਜਾਣਕਾਰੀ ਨਹੀਂ। ਸਿਆਣੇ ਪਤਾ ਕੀ ਕਹਿੰਦੇ ਆ? ਸੱਪ ਨੂੰ ਇੱਕ ਸੱਸਾ ਲੱਗਦਾ ਤੇ ਸੱਸ ਨੂੰ ਦੋ ਲੱਗਦੇ, ਸਮਝ ਕੇ ਹੱਥ ਪਾਵੀਂ।
ਕਿਹੜੇ ਸਿਆਣੇ ਮੰਮੀ, ਕਿੱਥੇ ਗਏ ਹੋ?
ਨੀ ਭੈਣਾ, ਉਹ ਸਿਆਣੇ ਤੇ ਬੜੇ ਚਿਰ ਦੇ ਮਰ ਗਏ, ਗੱਲਾਂ ਹੀ ਛੱਡ ਗਏ ਆਪਣੀਆਂ, ਤਾਂ ਲੋਕੀ ਕਹਿੰਦੇ ਸਿਆਣਿਆਂ ਦੀ ਗੱਲ।
ਮੈਨੂੰ ਪਤਾ ਮੰਮੀ ਸਿਆਣੇ ਕਿੱਦਾਂ ਮਰੇ ਈ ਓ।
ਤੇ ਤੂੰ ਦੱਸ ਫਿਰ ਕਿੱਦਾਂ ਮਰੇ ਫਿਰ?
ਜਿਹੜੀ ਮੰਮੀ ਤੁਸੀਂ ਮੈਨੂੰ ਉਹ ਗੋਲੀ ਨਹੀਂ ਖਵਾਈ, ਉਹਦੇ ਵਿੱਚ ਉਹ ਵੇਖੋ ਕਿੰਨੇ ਮੈਂ ਤੁਹਾਨੂੰ ਦੱਸਿਆ ਸੀ ਬੰਦੇ, ਉਹ ਜਦੋਂ ਮੈਂ ਖਾ ਗਈ ਨਾ ਸਾਰੇ ਸਿਆਣੇ ਮਰ ਗਏ ਫਿਰ।
ਨੀ ਭੈਣਾ, ਉਹ ਤਾਂ ਗੋਲੀ ਖਾਣ ਵਾਲੀ ਗੋਲੀਆਂ ਚੋਂ ਕਿਤੇ ਬੰਦੇ ਪੈਕ ਹੋਏ ਆ?
ਉਹ ਵੇ ਕਿੰਨੇ ਇਕੱਠੇ ਹੋਏ ਨਿੱਕੇ ਨਿੱਕੇ ਜੇ, ਜਿਹੜੇ ਉਹ ਹੁੰਦੇ ਨਿੱਕੇ ਨਿੱਕੇ ਉਹ ਵਾਲੇ।
ਨੀ ਭੈਣਾ, ਉਹ ਤੇ ਦਵਾਈਆਂ ਵਿੱਚ ਓਦਾਂ ਇਦਾਂ ਦਾਣੇ ਹੁੰਦੇ ਆ, ਦਵਾਈਆਂ ਕੋਈ ਕਿਸਮ ਦੀ, ਕੋਈ ਕਿਸ ਕਿਸਮ ਦੀ, ਬੰਦੇ ਤੇ ਨਹੀਂ ਅਜੇ ਤੱਕ ਦਵਾਈਆਂ 'ਚ ਪੈਕ ਹੋਏ, ਤੇਰੇ ਕੋਲ ਸੁਣਿਆ ਮੈਂ।
ਤੇ ਚੱਲ ਫਿਰ ਮੈਨੂੰ ਦੱਸੋ ਪਹਿਲਾਂ ਵੀ ਮਰੇ ਕਿੱਦਾਂ ਫਿਰ ਸਿਆਣੇ, ਕੀ ਗੱਲ ਹੋਈ ਸੀ ਉਹਨਾਂ ਨੂੰ?
ਨੀ ਭੈਣਾ, ਉਹ ਤੇ ਸਾਡੇ ਤੋਂ ਪਹਿਲਾਂ ਹੀ ਮਰ ਗਏ, ਸਾਡੇ ਆਉਣ ਤੋਂ ਪਹਿਲਾਂ ਮਰ ਗਏ, ਪਹਿਲੇ ਸਿਆਣਿਆਂ ਦੀਆਂ ਗੱਲਾਂ ਵਾ।
ਵੇਖਿਆ ਮੰਮੀ, ਉਹਦਾ ਤੂੰ ਮੈਨੂੰ ਕਹਿੰਦੀ ਬੋਲਦੀ ਆ ਨਾ ਫਿਰ ਝੂਠ, ਜੇ ਤੇਰੇ ਆਉਣ ਤੋਂ ਪਹਿਲਾਂ ਮਰ ਗਏ ਤੇ ਫਿਰ ਤੈਨੂੰ ਗੱਲਾਂ ਕੌਣ ਦੱਸ ਕੇ ਗਿਆ ਸਿਆਣਿਆਂ ਦੀਆਂ?
ਨੀ ਨੀ ਸਾਡੀ ਸੱਸ ਜੀ ਹੈਗੀ ਸੀ, ਉਹ ਦੱਸਦੀ ਸੀ।
ਉਹ ਸਿਆਣੀ ਸੀ?
ਤਾਂ ਹਾਏ ਸਾਡੀ ਸੱਸ ਸਿਆਣੀ ਸੀ ਕਿ।
ਵੇਖਿਆ ਇੱਥੋਂ ਝੂਠ ਫੜਿਆ ਜਾਂਦਾ, ਨਾਲੇ ਕਹਿੰਦੀ ਮੇਰੇ ਆਉਣ ਤੋਂ ਪਹਿਲਾਂ ਮਰ ਗਏ, ਨਾਲੇ ਮੇਰੀ ਸੱਸ ਨੇ ਦੱਸੀਆਂ, ਨਾਲੇ ਉਹ ਸਿਆਣੀ ਸੀ।
ਨੀ ਭੈਣਾ, ਸੱਸਾਂ ਸਮਝਾਉਂਦੀਆਂ ਹੁੰਦੀਆਂ ਨਵਾਂ ਨੂੰ। ਤੂੰ ਆਪਣੀ ਸੱਸ ਲਾਗੇ ਬਵੇਂ ਤੇ ਤੈਨੂੰ ਸਮਝਾਵੇ, ਉਹਨੂੰ ਤੂੰ ਲਾਗੇ ਨੀ ਲੱਗਣ ਦਿੰਦੀ।
ਜਾ ਮੰਮੀ, ਹੱਦ ਕਰਨ ਡਈ, ਜਾ ਮੇਰੇ ਲਾਗੋਂ, ਤੂੰ ਤੇ ਮੈਨੂੰ ਸ਼ੈਤਾਨ ਕਰ ਦੇਣ ਲੱਗੀ। ਮੈਂ ਆਪਣੀ ਵੀਡੀਓ ਹੀ ਵੇਖਦੀ, ਕਦੀ ਕਹਿੰਦੇ ਸਿਆਣੇ ਦੱਸ ਗਏ, ਸੱਸ ਮੇਰੀ ਸਿਆਣੀ, ਨਾਲੇ ਮਰ ਗਈ, ਨਾਲੇ ਸਮਝਾਉਂਦੀ ਆ। ਮੈਨੂੰ ਨੀ ਪਤਾ ਲੱਗਦਾ ਤੇਰੀਆਂ ਗੱਲਾਂ ਦਾ।
ਤੈਨੂੰ ਪਤਾ ਲੱਗੂਗਾ, ਚੰਗੀ ਤਰ੍ਹਾਂ ਲੱਗੂਗਾ ਜਦੋਂ ਇੱਥੋਂ ਦੀ ਕਮਾਈਆਂ ਨਾ ਮਸ਼ੀਨਾਂ। ਵੇਖੀ ਕਿੱਦਾਂ ਤੂੰ ਪਰਲ ਪਰਲ ਸਿੱਧੀਆਂ ਗੱਲਾਂ ਬੋਲਦੀ। ਫੇਰ ਵੇਖੀ, ਫੇਰ ਕਹਿਣਾ ਲੈ ਜਾਓ ਇੱਥੋਂ ਮੈਨੂੰ, ਮੈਂ ਸਾਰਿਆਂ ਨੂੰ ਜਾਣਨੀ ਆ, ਮੈਂ ਸੱਸ ਨੂੰ ਪਛਾਣਦੀ ਆ, ਮੈਂ ਆਪਣੇ ਬੰਦੇ ਨੂੰ ਪਛਾਣਦੀ, ਮੈਨੂੰ ਆਪਣੇ ਘਰ ਦਾ ਵੀ ਪਤਾ ਵਾ।
ਏਦਾਂ ਮੰਮੀ ਤੁਹਾਨੂੰ ਚੇਤੇ ਆ ਜਾਣਗੀਆਂ ਗੱਲਾਂ ਫਿਰ?
ਤੈਨੂੰ ਆਉਣੀਆਂ, ਮੈਨੂੰ ਨਹੀਂ ਆਉਣੀਆਂ। ਤੈਨੂੰ ਆਉਣੀਆਂ ਵਾ, ਮੈਨੂੰ ਥੋੜੀਆਂ ਆਉਣੀਆਂ ਵਾ। ਤੈਨੂੰ ਆਉਣੀਆਂ ਵਾ।
ਤੁਹਾਨੂੰ ਵੀ ਚੇਤਾ, ਤੁਹਾਨੂੰ ਵੀ ਤੇ ਚੇਤਾ ਹੀ ਭੁੱਲਿਆ ਵਾ।
ਮੈਨੂੰ ਕਾਹਦਾ ਭੁੱਲਿਆ ਚੇਤਾ?
ਹਮ, ਹੁਣੇ ਮੈਂ ਤੁਹਾਨੂੰ ਪੁੱਛਿਆ ਸੀ ਡੈਡੀ ਕਿੱਥੇ, ਤੁਸੀਂ ਕਿਹਾ ਸੀ ਕੰਮ ਬਾਹਰ ਚਲਾ ਗਿਆ ਡੈਡੀ ਤੇ ਕੰਮ ਤੇ ਗਿਆ ਵਾ।
ਮੇਰੀ ਸੁਰਤ ਵਿੱਚ ਤੇ ਬਾਹਰ ਵਾ, ਤੇਰੀ ਸੁਰਤ ਵਿੱਚ ਕਦੀ ਤੂੰ ਕਹਿਣਾ ਕੰਮ ਤੇ ਗਿਆ, ਕਦੀ ਤੂੰ ਕਹਿਣਾ ਘਰੇ ਆ। ਤੇਰੀਆਂ ਕਿਹੜੀਆਂ ਕਿਹੜੀਆਂ ਮੈਂ ਸੁਣਾ? ਮੇਰਾ ਦਿਮਾਗ ਖਰਾਬ ਨਹੀਂ ਨਾ ਹੈਗਾ। ਮੈਂ ਵੀ ਤੇਰੇ ਵਰਗਾ ਕਰ ਲਾ ਤਾਂ ਫਿਰ ਮੈਂ ਵੀ ਸਾਰੀ ਦੁਨੀਆ ਨੂੰ ਕਹਾਂ ਆ ਵੀ ਨਹੀਂ ਚੰਗਾ, ਉਹ ਵੀ ਨਹੀਂ ਚੰਗਾ, ਉਹ ਵੀ ਨਹੀਂ ਮੇਰਾ।
ਮੰਮੀ ਆਵੇ ਸਪਾਈਡਰਮੈਨ ਉੱਡਣ ਡਿਆ, ਆਵੇ ਉਹੀ ਓ ਪਾੜੀ ਕਿ ਨਹੀਂ ਕੰਧ ਉਹਨੇ, ਉੱਡ ਗਿਆ ਕਿ ਨਹੀਂ? ਵੇਖ ਤੂੰ ਮੰਮੀ ਕਿੰਨੀ ਅਗਲੇ ਚ ਜਾਨ ਈ ਓ, ਜਿਹੜਾ ਕੰਧਾਂ ਹੀ ਪਾੜੀ ਜਾਣ ਡਿਆ ਏਦਾਂ ਹੀ।
ਹੂੰ ਵੇਂਦੀ ਰਹਿ ਆ, ਮੇਰਾ ਸਿਰ ਪਾਟਣ ਡਿਆ ਵਾ, ਮੈਂ ਪਾਣੀ ਪੀਵਾਂ। ਤੂੰ ਤੇ ਵਿਹਲੀ ਆ, ਤੇਰੀ ਕਿਹੜੀ ਗੱਲ ਵਾ। ਦਿਮਾਗ ਖਰਾਬ ਕੀਤਾ ਇਹਨੇ ਵੱਖਰਾ ਹੀ ਇੱਕ ਤੇ।
ਵੇਖਿਆ ਮੰਮੀ ਮੰਨ ਗਈ ਕਿ ਨਹੀਂ ਵੀ ਦਿਮਾਗ ਖਰਾਬ ਇਹਦਾ। ਮੰਮੀ ਨੂੰ ਝਟਕੇ ਲਵਾਉਣੇ ਹੀ ਪੈਣੇ, ਫੇਰ ਹੀ ਸਹੀ ਹੋਣਾ। ਆਪੇ ਵੇਲਾ ਮੰਨ ਜਾਂਦੀ ਕਿ ਫਿਰ ਮੇਰਾ ਦਿਮਾਗ ਖਰਾਬ ਵਾ।
ਕਿੰਨਾ ਹਨੇਰਾ ਹੋ ਗਿਆ ਈ ਉਹ ਤੇ ਦੱਸ ਵੇਲਾ ਗੇਟ ਨਹੀਂ ਬੰਦ ਕੀਤਾ ਸਾਬੀ ਨੂੰ। ਗੱਡੀ ਲੈ ਕੇ ਗੱਡੀ ਲੈ ਕੇ ਗਏ ਤਾਂ ਅੰਦਰ ਗੱਡੀ ਲੰਘਾ ਲਈ ਆ ਤੇ ਇਹਨਾਂ ਨੇ ਆਖਿਆ ਵੀ ਮੈਂ ਹਨੇਰਾ ਹੋਇਆ ਤੇ ਮੈਂ ਗੇਟ ਹੀ ਬੰਦ ਕਰਦਾ। ਕੁੱਖ ਨਹੀਂ ਹਾਲੇ ਮੁੰਡੇ ਦਾ ਵੀ। ਇਧਰਲਾ ਤਾਂ ਗੇਟ ਬੰਦ ਕਰਤਾ ਮੈਂ, ਉਧਰ ਦਾ ਵੇਖਾ ਭਲਾ ਖੁੱਲਾ ਨਾ ਹੋਵੇ ਕਿ ਬੰਦ ਵਾ, ਵੇਖਦੀ ਆ ਭਲਾ ਮੈਂ। ਹਾਂ ਵੀ ਗੇਟ ਖੁੱਲਾ ਹੀ ਆ। ਕੁੱਖ ਨਹੀਂ ਹਾਲ ਸਾਬੀ ਦਾ। ਤੂੰ ਥੋੜਾ ਬਹੁਤਾ ਧਿਆਨ ਦਿਆ ਕਰ ਦਰਵਾਜ਼ਿਆਂ ਵੱਲ ਵੀ, ਚੱਲ ਦਰਵਾਜ਼ੇ ਬੰਦ ਕਰ ਲਾ। ਹਾਏ ਕੌਣ? ਹਾਏ ਹਾਏ ਕੌਣ ਹੈ? ਜੇ ਕੋਈ ਸਾ- ਹੈਗਾ ਤਾਂ ਸਾਹਮਣੇ ਆ ਜੇ। ਹਾਂ ਹਾਏ, ਕੋਈ ਵੀ ਨਹੀਂ ਹੈਗਾ ਤਾਂ ਫਟਾਫਟ ਲਾਈਟ ਬੰਦ ਕਰਾਂ ਤੇ ਅੰਦਰ ਜਾਵਾਂ।
ਹਾਏ ਹਾਏ, ਇੱਧਰ ਬੂਹਾ ਖੜਕਿਆ, ਇੱਧਰ ਕੌਣ ਆ ਗਿਆ ਵਾ? ਕੌਣ ਆ?
ਉਹ ਚਾਚੀ ਮੈਂ ਵਾਂ ਮਣੀ।
ਹਾਏ ਹਾਏ, ਤੂੰ ਹੈ? ਤੂੰ ਤਾਂ ਮੇਰਾ ਧੜਾਕਾ ਹੀ ਕੱਢ ਦਿੱਤਾ ਵਾ। ਤੂੰ ਅੱਧੀ ਰਾਤ ਕਿੱਧਰ ਆ ਗਿਆ ਵਾ? ਹਾਏ ਹਾਏ, ਡਰਨਾ ਹੀ ਅੱਧੀ ਰਾਤ ਤੂੰ ਕਿੱਧਰ ਤੁਰਿਆ ਫਿਰਦਾ ਵਾ?
ਮੈਂ ਗਿਆ ਸੀ ਅੱਡੇ ਨੂੰ ਤੇ ਮੈਂ ਬਰਗਰ ਲੈ ਕੇ ਆਇਆ ਭਾਬੀ ਲਈ।
ਹਾਂ,
ਮੈਂ ਤੇ ਉੱਥੇ ਖਾਇਆ।
ਕਿਉਂ ਅੱਧੀ ਰਾਤ ਨੂੰ ਭਾਬੀ ਨੇ ਬਰਗਰ ਖਾਣਾ ਵਾ?
ਜਿੱਦਾਂ ਵਿਚਾਰੀ ਤੁਸੀਂ ਬੰਨੀ ਸੀ, ਮੈਂ ਕੀ ਪਤਾ ਉਹਨੇ ਕੋਈ ਖਾਦਾ ਵੀ ਹੋਣਾ ਕਿ ਨਹੀਂ।
ਆਹੋ, ਉੱਧਰ ਭੁੱਖੀ ਬੈਠੀ ਹੈ ਕਿ ਉਹ ਖਾਦਾ ਨੀ ਇੱਥੇ।
ਲੈ ਭੁੱਖੀ ਦਾ ਕੀ ਪਤਾ ਮੈਨੂੰ ਆ ਲੈ।
ਆਹੋ, ਖਵਾ ਲਿਆ ਉਹਨੂੰ, ਸਭ ਕੁਛ ਖਵਾ ਲਿਆ ਵਾ। ਉਹਦੀ ਮਾਂ ਆ ਗਈ।
ਨਾਲੇ ਤੇਰੇ ਰੰਗ ਕਿਉਂ ਉੱਡੇ ਆ?
ਕੁਛ ਨੀ, ਮੇਰੇ ਰੰਗ ਕਾਹਦੇ ਉੱਡਣੇ ਓਦਾਂ ਹੀ। ਮੈਂ ਕਿਹਾ ਅੱਧੀ ਰਾਤ ਦਰਵਾਜ਼ਾ ਖੜਕਾਉਣ ਡਿਆ, ਮੈਂ ਕਿਹਾ ਪਤਾ ਨੀ ਕੌਣ ਆਇਆ ਅੱਧੀ ਰਾਤ। ਤੇ ਤੈਨੂੰ ਪਤਾ ਵੀ ਰਾਤ ਬ- ਦਰਵਾਜ਼ਾ ਕੋਈ ਖ-
ਹਾਏ ਹਾਏ, ਅੱਧੀ ਰਾਤ ਕਿੱਥੇ ਅਜੇ ਨੌ ਸਾਢੇ ਨੌ ਵਜੇ, ਪਿੰਡਾਂ 'ਚ ਤੇ ਆਮ ਟਾਈਮ ਆ।
ਉਹ ਭਰਾਵਾ, ਉਹ ਤੇ ਗੱਲ ਤੇਰੀ ਸਹੀ ਹੈ ਬੇਟਾ, ਪਰ ਫਿਰ ਵੀ ਹਨੇਰਾ ਤਾਂ ਹੋਇਆ ਵਾ ਨਾ, ਤੇ ਅਸੀਂ ਆਖਿਆ ਵੀ ਪਤਾ ਨੀ ਕਿਹੜਾ ਇਹ ਵੇਲੇ ਆ ਗਿਆ ਵਾ, ਤੇ ਡਰ ਤਾਂ ਹੁੰਦਾ ਹੀ ਹੈ, ਤੈਨੂੰ ਪਤਾ ਅੱਜ ਕੱਲ੍ਹ ਸਮੇਂ ਕਿੱਦਾਂ ਦੇ ਜਾਣ ਡਏ ਆ।
ਅੱਛਾ ਅੱਛਾ, ਇਹ ਵੀ ਗੱਲ ਹੈਗੀ ਆ।
ਆਹੋ, ਬਰਗਰ ਹੀ ਆ।
ਬਰਗਰ ਹੀ ਆ, ਹੋਰ ਮੈਂ ਬੱਕਰਾ ਤਾਂ ਨਹੀਂ ਲਿਆਉਣਾ ਇਹ 'ਚ।
ਕਿੱਥੋਂ ਲੈ ਕੇ ਆਇਆ ਹੁਣ ਇਸ ਵੇਲੇ? ਕਿੱਥੋਂ ਲੈ ਕੇ ਆਇਆ ਵਾ?
ਹਰ ਚੌਲੋਂ ਅੱਡੇ 'ਚੋਂ।
ਮੈਂ ਕਿਹਾ ਸ਼ਾਇਦ ਕਿਤੇ ਘਰ ਬਣਾਇਆ ਹੋਣ।
ਘਰ ਦੱਸ ਅਸੀਂ ਹਲਵਾਈ ਆ।
ਆਹ ਬਣਾ ਲੈਂਦੇ ਆ, ਨੈਟ ਤੋਂ ਵੇਖ ਕੇ ਸਾਰਾ ਕੁਝ ਬਣ ਜਾਂਦਾ ਘਰ, ਹਲਵਾਈਆਂ ਦੀ ਥੋੜੀ ਗੱਲ ਹੁੰਦੀ ਆ।
ਚਾਚੀ ਕੀ ਗੱਲ, ਜੇ ਅਸੀਂ ਘਰੇ ਬਣਾਇਆ ਹੁੰਦਾ ਤੇ ਤੁਸੀਂ ਖਾਣਾ ਹੀ ਨਹੀਂ ਸੀ?
ਨਹੀਂ ਨਹੀਂ, ਖਾਣਾ ਹੀ ਪੁੱਤ, ਖਾਣਾ ਕਿਉਂ ਨਹੀਂ?
ਤੇ ਅਸੀਂ ਘਰੇ ਬਣਾਇਆ, ਅਸੀਂ ਕਿਹੜਾ ਵਿੱਚ ਕੁਛ ਪਾ ਲਿਆਂਦਾ ਵਾ?
ਉਹ ਤੇ ਗੱਲ ਸਹੀ ਪੁੱਤ, ਪਰ ਅੱਜ ਕੱਲ ਨਹੀਂ ਵਿਸ਼ਵਾਸ ਹੈਗਾ ਕਿਸੇ ਤੇ ਵੀ, ਕੋਈ ਪਤਾ ਹੁੰਦਾ ਵਾ।
ਤੇ ਅਸੀਂ ਕਰਨਾ ਸੀ ਚਾਚੀ।
ਨਹੀਂ ਨਹੀਂ, ਤੁਸੀਂ ਤੇ ਨਹੀਂ ਕਰਨਾ। ਅੱਜ ਕੱਲ ਸਿਆਣਿਆਂ ਨੇ ਕਿਹਾ ਨਾ, ਆਪਣੇ ਮਾਰਦੇ, ਬਗਾਨਾ ਕੋਈ ਨਹੀਂ ਮਾਰਦਾ ਹੈਗਾ।
ਉਹ ਸਾਰੇ ਆਪਣੇ ਨਹੀਂ ਇਦਾਂ ਦੇ ਹੁੰਦੇ।
ਉਹ ਤੇ ਦੁਨੀਆਦਾਰੀ ਦੇ ਨਾਲ ਹੀ ਆ। ਆ ਜਾ ਫਿਰ, ਆ ਜਾ, ਆਉਣਾ ਤੇ ਆ ਜਾ, ਨਹੀਂ ਤੇ ਜਾਣਾ ਤੇ ਜਾ ਫਿਰ।
ਨਹੀਂ ਨਹੀਂ, ਮੈਂ ਜਾਵਾਂ, ਮਾਤਾ ਦਾ ਵੀ ਕਿੰਨੀ ਵਾਰੀ ਫੋਨ ਆ ਗਿਆ ਸੀ, ਹਨੇਰਾ ਹੋ ਗਿਆ ਵਾ, ਚੱਲੀਏ ਘਰ ਨੂੰ। ਮੈਂ ਤੇ ਆਇਆ ਸੀ ਅੱਡਿਓਂ, ਮੈਂ ਕਿਹਾ ਬਰਗਰ ਫੜਾ ਕੇ ਤੇ ਚੱਲਦਾ ਵਾਂ।
ਆਹ ਚੱਲ ਠੀਕ ਹੈ ਫਿਰ, ਚੰਗਾ ਫਿਰ।
ਚੰਗਾ ਚਾਚੀ ਫਿਰ ਮੈਂ ਚੱਲਦਾ ਵਾਂ। ਉਹਨੂੰ ਭਾਬੀ ਨੂੰ ਦੇ ਦਿਓ ਹੁਣ, ਸਾਬੀ ਨਾ ਖਾ ਜੇ।
ਉਹ ਦੇ ਦਾਂਗੇ ਭਰਾਵਾ।
ਆਹੋ ਠੀਕ।
ਅੱਧੀ ਰਾਤ ਬਰਗਰ ਲੈ ਕੇ ਤੇ ਆ ਗਿਆ ਵਾ, ਭਾਬੀ ਨੂੰ ਦੇ ਦਿਓ। ਐਡਾ ਭਾਬੀ ਦਾ ਵੱਡਾ ਹੇਜਲਾ ਦਿਓਰ, ਪਤਾ ਨਹੀਂ ਸੱਜੇ ਪੱਠੋਂ ਨਿਕਲਿਆ।
ਪੁੱਤ, ਡੈਡੀ ਇਹਦੇ ਨੂੰ ਚੌਵੀ ਪੰਜੀ ਸਾਲ ਹੋ ਗਏ ਬਾਹਰ ਗਏ ਨੂੰ।
ਅੱਛਾ ਮੰਮੀ।
ਹੈਂ, ਇਹਨੂੰ ਤਾਂ ਹੋਸ਼ ਵੀ ਨਹੀਂ ਜਦੋਂ ਦਾ ਉਹ ਗਿਆ ਹੈ।
ਹਾਂ। ਅੱਛਾ।
ਨਿਆਣੀ ਸੀ ਇਹ ਤੇ ਤੇ ਜਾ ਕੇ ਉਹਨੇ ਇੱਕੋ ਵਾਰ ਹੀ ਪੈਸੇ ਪਾਏ ਆ, ਮੁੜ ਸਾਡੇ ਵੱਲ ਧਿਆਨ ਹੀ ਨਹੀਂ ਦਿੱਤਾ।
ਹਾਂ। ਮੰਮੀ ਫੋਨ ਵੀ ਨਹੀਂ ਆਉਂਦਾ?
ਨਾ, ਬਹੁਤ ਘੱਟ ਕਿਤੇ ਆ, ਕਿਤੇ ਮਰਜ਼ੀ ਨਾ ਕਰ ਲਿਆ, ਨਹੀਂ ਤੇ ਕਰਦਾ ਹੀ ਨਹੀਂ।
ਮੰਮੀ ਉਹਨੂੰ ਪਰਵਾਹ ਨਹੀਂ ਹੈਗੀ।
ਕੀ ਪਤਾ ਕੀ ਉਹਨੂੰ ਕੀਤਾ ਵਾ ਕਿਸੇ ਨੇ, ਰੱਬ ਜਾਣੇ ਆ। ਉਹ ਧਿਆਨ ਨਹੀਂ ਦਿੰਦਾ ਸਾਡੇ ਵੱਲ।
ਹਾਂ।
ਇਹ ਵੀ ਪੁੱਛਦੀ ਹੁੰਦੀ ਸੀ ਕਦੋਂ ਆਉਣਾ, ਕਦੋਂ ਆਉਣਾ। ਮੈਂ ਮੈਂ ਤੈਨੂੰ ਕੀ ਦੱਸਾਂ ਉਹਨੇ ਕਦੋਂ ਆਉਣਾ, ਮੈਨੂੰ ਤਾਂ ਖੁਦ ਨਹੀਂ ਪਤਾ।
ਮੰਮੀ।
ਐਸੇ ਪੈਸੇ ਘੱਲੇ ਆ, ਅਸੀਂ ਘਰ ਥੋੜਾ ਜਿਹਾ ਕੰਮ ਹੀ ਕਰਾਇਆ ਵਾ।
ਹਾਂ।
ਪਤਾ ਨਹੀਂ ਕਿਹਦੀ ਨਜ਼ਰ ਖਾ ਗਈ ਆ, ਸਾਨੂੰ ਸਮਝ ਨਹੀਂ ਆਈ।
ਹਾਂ ਮੰਮੀ, ਦੁਨੀਆ ਵੀ ਬੜੀ ਬਹੁਤ ਖਰਾਬ ਆ।
ਮੈਂ ਨਹੀਂ ਕੋਈ ਗੱਲ ਨਹੀਂ, ਅਸੀਂ ਤੇ ਚਲੋ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੰਦੇ।
ਪਰ ਤੁਸੀਂ ਤੁਸੀਂ ਕਿਤੇ ਉਹਨਾਂ ਦਾ WhatsApp number ਨਹੀਂ ਹੈਗਾ?
ਨੰਬਰ ਤੇ ਹੈਗੇ ਹੀ, ਜੇ ਫੋਨ ਚੁੱਕੇ ਤੇ ਤਾਂ ਹੀ ਕੀ ਕਰੀਏ ਇਹਨਾਂ WhatsApp ਨੂੰ ਆਪਾਂ।
ਦੂਜੇ ਦੂਜੇ ਨੰਬਰ ਤੋਂ ਲਾ ਕੇ ਵੇਖਣਾ ਹੈ।
ਵੇਖਿਆ ਅਸੀਂ ਬੜੀਆਂ ਟਰਾਈਆਂ ਮਾਰੀਆਂ ਵਾ, ਉਹ ਨਹੀਂ ਧਿਆਨ ਦਿੰਦਾ ਸਾਡੇ ਵੱਲ।
ਅੱਛਾ,
ਬੜੇ ਔਖੇ ਦਿਨ ਕੱਟੇ ਆ, ਇਹਨੂੰ ਪਾਲਿਆ ਮਹਾਂ ਵਿਆਹਿਆ, ਹੁਣ ਇਹ ਸਤਾ ਦੇਣ ਲੱਗ ਪਈ ਆ।
ਬੜਾ ਔਖਾ ਵਾ ਮੰਮੀ, ਬੜਾ ਔਖਾ ਹੀ ਫਿਰ ਤੁਹਾਡੇ ਲਈ ਤੇ।
ਥੋੜਾ ਔਖਾ ਕਿਤੇ, ਉਦੋਂ ਔਖਾ ਟਾਈਮ ਹੀ ਸਾਡੇ ਤੇ, ਸਾਡੇ ਨਾਲ ਤਾਂ ਸਾਰੇ ਸਿਰ ਆਪਣੇ ਪਛਾਣ ਹਟ ਗਏ ਸੀ ਵੀ ਇੰਨੇ ਕੁਛ ਮੰਗ ਨਾ ਲਵੇ ਸਾਡੇ ਕੋਲ।
ਹਾਂ
ਉਹ ਤੇ ਤੇ ਮਾਮਿਆਂ ਨੇ ਮੇਰਾ ਸਾਥ ਦਿੱਤਾ
ਹਾਂ,
ਤੇ ਫੇਰ ਅਸੀਂ ਕਿਤੇ ਰੋਟੀ ਖਾਂਦੀਆਂ ਰਹੀਆਂ। ਹੈਂ, ਹਰ ਇੱਕ ਚੀਜ਼ ਮੁੱਲ ਦੀ ਜਿਹੜੀ ਹੈਗੀ ਪੈਲੀ ਉਹ ਵੀ ਫੂਕ ਕੇ ਚਲ ਗਿਆ। ਉਹਨੇ ਇਹ ਨਹੀਂ ਵੇਖਿਆ ਕਿ ਪਿੱਛੇ ਖਾਣਗੀਆਂ ਕੀ, ਇਹ ਤਾਂ ਸੋਚਿਆ ਨੀ ਉਹਨੇ ਕੱਖ।
ਮੰਮੀ ਜੀਜੀ ਸਾਰੀ ਮੁੱਕ ਗਈ ਆ।
ਵੇਖ ਇਹਨੂੰ ਨਾ ਚੀਜ਼ੀਆਂ ਦੀ ਪਈ ਆ, ਅਸੀਂ ਦੁੱਖ ਸੁੱਖ ਕਰਨ ਦੇ ਆ ਤੇ ਇਹਨੂੰ ਖਾਣ ਨਾਲ ਮਤਲਬ ਈ ਓ, ਇਹਨੂੰ ਕੋਈ ਪਤਾ ਨੀ ਗੀ।
ਕਿੰਨੀ ਪਰਵਾਹ ਇਹਨੂੰ ਕੋਈ ਮੰਮੀ।
ਹਾਂ
ਆਹ ਫੜ ਚੀਜ਼ੀ ਖਾ ਲਾ।
ਚੀਜੀ ਲਿਆਂਦੀ ਮੇਰੇ ਲਈ?
ਹਾਂ ਚੀਜ਼ੀ ਲਿਆਂਦੀ ਤੇਰੇ ਲਈ।
ਬਸ
ਆਹ ਕੀ ਹੈ? ਬਰਗਰ।
ਹਾਂ ਹਾਂ
ਵੇਖ ਇਹਨੂੰ ਇਹ ਵੀ ਪਤਾ ਵਾ।
ਹਾਏ
ਇਹ ਮੰਮੀ ਕਿੱਥੋਂ ਲਿਆਂਦਾ ਵਾ? ਇਹ ਕਿੱਥੋਂ ਲਿਆਤਾ ਜੇ?
ਇਹ ਕਿਦੋਂ ਲਿਆਂਦਾ ਮੈਂ?
ਕਿੱਥੋਂ ਫੇਰ ਵੀ?
ਮਣੀ ਇਹੋ ਦੇ ਕੇ ਗਿਆ।
ਮਣੀ ਦੇ ਕੇ ਗਿਆ?
ਹਾਂ
ਹੂੰ
ਮਣੀ ਬਰਗਰ ਲੈ ਕੇ ਆਇਆ?
ਆਹੋ ਆਂਦੇ ਮੈਂ ਹਰਚ ਵੜ ਗਿਆ ਤੇ ਉੱਥੋਂ ਲੈ ਕੇ ਆਇਆ ਤੇ ਮੈਂ ਭਾਬੀ ਨੂੰ ਦੇ ਕੇ ਆਵਾਂ।
ਉਹ ਮੰਮੀ ਕਦੀ ਉਹਨੇ ਚੀਜ਼ ਤੁਹਾਨੂੰ ਪਤਾ ਲਿਆ ਕੇ ਦਿੱਤੀ ਹਲੇ ਤੱਕ?
ਪਤਾ ਨਹੀਂ ਮੈਨੂੰ ਫੜਾ ਗਿਆ, ਆਂਦਾ ਮੈਂ ਲੈ ਕੇ ਆਇਆ ਤੇ ਰੱਖ ਲਾ, ਮੈਂ ਤਾਂ ਫਿਰ ਰੱਖ ਲਿਆ।
ਮੰਮੀ ਮਣੀ ਵੱਡੀ ਹੋ ਗਈ ਏ।
ਨਹੀਂ ਭੈਣੇ, ਆ ਮੁੰਡਾ ਵਾ ਮਨੀ,
ਇਹ ਕਿਹੜੀ ਮਣੀ ਦੀ ਗੱਲ ਕਰਦੀ ਪਈ ਆ?
ਮੇਰੀ ਸਹੇਲੀ ਹੈ ਮਣੀ।
ਆਹੋ ਤੇ ਸਾਡਾ ਆਪਣਾ ਮੁੰਡਾ ਵਾ, ਮੇਰੀ ਜਠਾਣੀ ਦਾ,
ਮੰਮੀ ਆਪਾਂ ਚੱਲੀਏ, ਮੰਮੀ ਆਪਾਂ ਚੱਲੀਏ।
ਤੇਰਾ ਦਿਓਰ ਲੱਗਦਾ ਵਾ। ਚੱਲ ਆ ਜਾ ਆਪਾਂ ਚੱਲੀਏ।
ਕਿੱਥੇ ਭਲਾ?
ਤੇ ਜਾਓ ਆਪਣੇ ਘਰ, ਰਾਤ ਹੋ ਗਈ, ਰਾਤ ਵੀ ਸਾਡੇ ਘਰ ਬੈਠੇ ਜੇ।
ਓਏ ਮੈਂ ਪਾਗਲਖਾਨੇ ਕਹਿਣ ਡਿਆ, ਪਾਗਲਖਾਨੇ।
ਤੇ ਜਾਓ ਫਿਰ।
ਤੇ ਤੈਨੂੰ ਖੜਨਾ ਉਹਨਾਂ ਨੇ ਨਾਲ, ਉਹ ਕੱਲਿਆਂ ਤੇ ਨਹੀਂ ਜਾਣਾ,
ਕਿਉਂ ਮੰਮੀ, ਮੈਂ ਇਹਨਾਂ ਨੂੰ ਫੜ ਕੇ ਖੜਨਾ ਨਾ, ਆਪੇ ਚੱਲ ਜਾਣਗੇ ਕਿ।
ਤੈਨੂੰ ਖੜਨਾ ਵਾ।
ਤੈਨੂੰ ਛੱਡ ਕੇ ਆਉਣਾ ਵਾ।
ਆਹੋ ਅਸੀਂ ਤਾਂ ਚੰਗੇ ਭਲੇ ਆ, ਸਾਨੂੰ ਤੂੰ ਪਾਗਲ ਕਰਨ ਡਈ ਆ।
ਜਾਓ ਫਿਰ।
ਉਹ ਬਾਹਰ ਨਿਕਲਦੇ ਨਾ ਜਦੋਂ, ਬਾਹਰੋਂ ਕੁੰਡਾ ਮਾਰਿਆ ਕਰੋ ਬੂਹੇ ਨੂੰ, ਕਿਤੇ ਹੋਰ ਨਾ ਭੱਜ ਕੇ ਕੋਠੇ ਚੜ ਕੇ ਉੱਤੋਂ ਛਾਲ ਮਾਰਦੇ ਸਾਡੇ ਨਾਂ ਲੱਗੇ।
ਕੋਈ ਗੱਲ ਨੀ, ਉਹਦੀ ਮੰਮੀ ਲੱਗ ਗਈ ਆ, ਸਾਡੇ ਨਾਂ ਨਹੀਂ ਲੱਗਦੀ, ਉਹਦੀ ਮਾਂ ਲੱਗ ਗਈ ਆ।
ਇਹ ਤੇ ਇਹੋ ਜਿਹੀ ਆ, ਇਹ ਤੇ ਇਹੋ ਜਿਹੀ ਆ ਵੀ ਜਿਹਨੂੰ ਮਰ ਜਿਹੜਾ ਖਾਣ ਨੂੰ ਦੇ ਜੇ ਤੇ ਉਹ ਭਾਵੇਂ ਨਾਲ ਤੁਰ ਪਏ ਉਂਗਲ ਲਾ ਕੇ ਇਹਦਾ, ਇਹਦੀ ਤੇ ਬੜੀ ਰਾਖੀ ਆ। ਤੇ
ਆਹ ਬਰਗਰ ਲਿਆ ਕੇ ਫੜਾਤਾ, ਕੋਈ ਕਿਸੇ ਦਿਖਾਉਣ ਡੈ ਪਈ ਆ।
ਹਾਏ ਚੋਰ ਦੀ ਤੂੰ ਤੇ ਬਰਗਰ ਹੀ ਬੜਾ ਸਵਾਦ ਲਿਆਂਦਾ।
ਮੈਂ ਚੋਰਨੀ ਆ? ਮੈਂ ਤੇ ਚੋਰਨੀ ਦੇਖਦੀ, ਮੈਂ ਸ਼ਕਲ ਤੇ ਚੋਰਨੀ ਦੇਖਦੀ ਆ? ਮੈਂ ਤੇ ਤੇਰੀ ਸੱਸ ਵਾਂ ਤੇ ਕੀ ਕਰ ਮੈਂ ਤੇਰੇ ਲਈ ਬਰਗਰ ਨਹੀਂ ਲਿਆ ਸਕਦੀ? ਮੁੰਡਾ ਮੁੰਡਾ ਫੜਾ ਕੇ ਗਿਆ, ਮੈਂ ਚੱਲ ਆਂਦਾ ਮੈਂ ਭਾਬੀ ਵਾਸਤੇ ਲੈ ਕੇ ਆਇਆ ਤੇ ਮੈਂ ਚੱਲ ਮੈਂ ਦੇ ਕੇ ਆਉਣੀ ਸੁੱਖ ਨੂੰ।
ਬੜਾ ਸਵਾਦ ਹੀ।
ਸਵਾਦ ਹੀ ਬੜੇ ਤੇ ਖਾ ਫਿਰ।
ਖਾਣ ਦਾ ਪਤਾ ਹੀ ਇਹਨੂੰ, ਜੀਆਂ ਦਾ ਨਹੀਂ ਪਤਾ।
ਆਹੋ ਵੇਖ ਲੈ ਹੁਣ, ਹੁਣ ਵੇਖ ਚੋਰਨੀ ਦੇ ਹੱਥੋਂ ਬਰਗਰ ਖਾਣ ਡਈ ਆ ਤੇ ਉਹਦਾ ਮੈਨੂੰ ਚੋਰਨੀ ਸੁਣਾਉਣ ਡਈ ਆ।
ਆਹੋ ਜੀਆਂ ਦਾ ਨਹੀਂ ਪਤਾ ਇਹਨੂੰ।
ਤੇ ਕੀ ਪਤਾ ਹੁੰਦਾ ਮੈਂ ਸੁੱਤੀ ਪਏ ਬੰਦੇ ਦੇ ਹੱਥ ਵੀ ਲਾ ਸਕਦੀ ਹਾਂ।
ਹਾਂ ਮੈਂ ਡਰਾਵੇ ਵੇਖ ਇਹਦੇ।
ਹੂੰ ਵੇਖ ਡਰਾਵੇ, ਡਰਾਵੇ ਵੇਖ ਇਹਦੇ ਤੂੰ।
ਹੂੰ
ਹੂੰ ਕੋਈ ਗੱਲ ਨਹੀਂ, ਸਾਡਾ ਵੀ ਨਹੀਂ ਪਤਾ ਜਿੱਦਣ ਅਸੀਂ ਪਾਗਲਖਾਨੇ ਸੁੱਟ ਕੇ ਅਸੀਂ ਹੁਣ ਪਿੱਛੇ ਪਾਉ ਕੇ ਵੇਖਣਾ ਤੇਰੇ ਵੱਲ, ਫੇਰ ਤੇਰੀ ਸੁਰਤ ਵੇਖੀ ਟਿਕਾਣੇ ਆਉਂਦੀ।
ਆਹੋ।
ਖਾਣਾ ਮੰਮੀ?
ਨਹੀਂ, ਮੈਂ ਨਹੀਂ ਖਾਣੀਆਂ ਬੱਦ ਬਲਾਵਾਂ, ਤੂੰ ਹੋ ਖਾ। ਨਾ ਤੈਨੂੰ ਪਤਾ ਕਾਹੇ ਦਾ ਨਾ ਥੋ, ਖਾਈ ਚਲੇ ਜਾਂਦੀ, ਖਾਈ ਚਲੇ ਜਾਂਦੀ ਜੋ ਹੱਥ ਆਉਂਦਾ ਵਾ।
ਚੱਲ ਇਧਰ ਆ ਭੈਣ ਜੀ, ਮੇਰੀ ਇੱਕ ਗੱਲ ਮਿੰਟ। ਭੈਣ ਜੀ, ਮੇਰੀ ਗੱਲ ਸੁਣਿਓ।
ਚੱਲ
ਆ ਚੋਰ ਨਹੀਂ, ਆਪਣੇ ਮੁੰਡੇ ਨੂੰ ਵੀ ਲੈ ਜਾ ਨਾਲ।
ਲੈ ਜਾਂਦੇ ਆ, ਪਹਿਲਾਂ ਤੇਰਾ ਇਲਾਜ ਕਰ ਲਾ, ਫਿਰ ਬਾਅਦ ਚ ਮੁੰਡਿਆਂ ਵੀ ਕਲਮਨੀ ਆ। ਖਾਣ ਤੇ ਜ਼ੋਰ ਧਰਿਆ ਇਹਨੇ ਜਿਹੜਾ।
ਆ ਜਾ ਭੈਣ ਜੀ, ਗੱਲ ਸੁਣੋ ਮੇਰੀ। ਮੇਰੀ ਗੱਲ ਸੁਣੋ, ਮੈਨੂੰ ਫੇਰ ਦਿਖਿਆ ਪਰਛਾਵਾਂ।
ਕਿਹੜਾ ਪਰਛਾਵਾਂ ਦਿਸਿਆ ਤੈਨੂੰ ਫੇਰ?
ਉਹ ਮੈਂ ਗੇਟ ਬੰਦ ਕਰਨ ਲੱਗੀ ਸੀ ਤੇ ਮੈਨੂੰ ਪਰਛਾਵਾਂ ਫੇਰ ਦਿਖਿਆ ਆ ਨਿੱਕੇ ਗੇਟ ਵਾਲਾ।
ਕੋਈ ਲੰਘਿਆ ਹੋਣਾ ਉਦਾਂ ਹੀ,
ਅੱਧੀ ਰਾਤ ਕਿੰਨੇ ਲੰਘਣਾ ਸਾਡੇ ਘਰ ਥਾਣੀ?
ਕੀ ਪਤਾ ਹੁੰਦਾ ਵਾ, ਕੋਈ ਸੌ ਆਉਂਦਾ।
ਜਾਂ ਗਲੀ ਜਦੋਂ ਮੈਂ ਮੰਨਦੀ ਆ ਵੀ ਕੋਈ ਲੰਘਦਾ ਤੇ ਘਰ ਚ ਕਿੰਨੇ ਲੰਘਣਾ ਸੀ? ਪਰਛਾਵਾਂ ਪਿਆ ਸਿੱਧਾ ਮੇਰੇ ਤੇ।